ਸਵਾਗਤ ਹੈ ਤੁਹਾਡਾ ਨਿਊਜ਼ ਚੈਨਲ Wattan Di Mitti ਨਾਲ, ਮੈਂ ਨਰਿੰਦਰਜੀਤ ਸਿੰਘ ਰੰਧਾਵਾ। ਅਸੀਂ ਇਸ ਵੇਲੇ ਪਹੁੰਚੇ ਹਾਂ ਜੀ ਹਲਕਾ ਰਾਜ ਸਿੰਘ ਦੇ ਅਧੀਨ ਪਿੰਡ ਭੱਗੂਪੁਰ ਬੇਟ ਵਿੱਚ। ਇਹ ਵੀਰ ਜਿਹੜਾ ਬਹੁਤ ਗਰੀਬ ਆ, ਇਹਦੀਆਂ ਛੱਤਾਂ ਵੀ ਜਿਹੜੀਆਂ ਕੱਚੀਆਂ ਨੇ, ਬਹੁਤ ਇੱਕ ਛੋਟੇ ਜਿਹੇ ਮਕਾਨ ਦੇ ਵਿੱਚ ਰਹਿ ਰਿਹਾ ਵਾ। ਆਓ ਆਪਾਂ ਕਰਦੇ ਹਾਂ ਗੱਲਬਾਤ ਇਹਨਾਂ ਨਾਲ। ਕੀ ਨਾਂ ਆਪਣਾ?
ਕੁਲਦੀਪ ਸਿੰਘ ਭਾਜੀ।
ਪਿੰਡ ਕਿਹੜਾ ਪੈਂਦਾ ਜੀ?
ਭੱਗੂਪੁਰ ਬੇਟ ਪੈਂਦਾ ਜੀ।
ਤੇ ਕੀ ਮਸਲਾ ਹੈ ਆਪਣਾ?
ਆਪਣਾ ਮਸਲਾ ਇਹ ਭਾਜੀ, ਮੈਂ ਨੌ ਕਿੱਲੇ ਜਗ੍ਹਾ ਰੱਖੀ ਆ, ਐ ਨੂੰ ਤੋੜੀ ਉਹ ਬਲਿਆਂ ਤੋਂ ਪਰਾਂ ਨੂੰ, ਤੇ ਮੇਰਾ ਜਿਹੜਾ ਸੱਕੀ ਦਾ ਪਾਣੀ ਹੈ, ਇਹਨੇ ਸਾਰੀ ਫਸਲ ਮਲ ਤਬਾਹ ਕਰ ਦਿੱਤੀ।
ਆਪਣੇ ਜਿਹੜਾ ਡਿੱਬਾ ਜੀ?
ਨਹੀਂ, ਠੇਕੇ ਦੇ ਲਈ ਸੀ।
ਅੱਛਾ, ਠੇਕਾ?
ਤੇ ਠੇਕਾ ਸੱਤਰ ਹਜ਼ਾਰ ਰੁਪਈਆ ਦਿੱਤਾ ਜੀ।
ਸਾਰਾ ਦੇ ਤੱਕ ਰਹਿੰਦਾ ਕੋਈ?
ਨਹੀਂ, ਐਡਵਾਂਸ ਸਾਰਾ ਹੀ ਦੇ ਦਿੱਤਾ ਹੈ, ਠੇਕਾ ਕੋਈ ਨਹੀਂ ਰਹਿੰਦਾ।
ਅੱਛਾ, ਤੇ ਕਣਕ ਬੀਜਣ ਦੀ ਕੋਈ ਆਸ ਹੈ ਕਿ ਜਾਂ ਨਹੀਂ?
ਕਣਕ ਬੀਜਣ ਦੀ ਅਜੇ ਪਾਣੀ ਵੇਖ ਲਓ ਦੇਣ ਨਹੀਂ ਦਿਆ ਟਾਈਮ, ਕਣਕ ਕਿੱਥੇ ਬੀਜੀ ਆਉਂਦਾ, ਜੇ ਕੋਈ ਪ੍ਰੋ- ਪ੍ਰੋਗਰਾਮ ਨਹੀਂ ਹੈਗਾ।
ਕੀ ਮੰਗ ਰੱਖਦੇ ਹੋ ਸਰਕਾਰ ਤੋਂ?
ਮੰਗ ਇਹ ਹੈ ਵੀ ਮੇਰੀ ਆਹ ਵੇਖ ਲਓ ਫਸਲ ਤੇ ਸਾਰੀ ਡੁੱਬੀ ਹੈ, ਤੇ ਤੁਸੀਂ ਇਹ ਵੇ ਵੀ ਤੁਸੀਂ ਮੇਰੀ ਮਦਦ ਜ਼ਰੂਰ ਕਰੋ ਵੀ ਜਿਹੜਾ ਵੀ ਭੈਣ ਭਰਾ ਸੁਣਦਾ। ਇਸ ਕਰਕੇ ਵੀ ਅਸੀਂ ਤੇ ਅੜਕਾਂ ਗਰੀਬ ਆਦਮੀ ਹਾਂ, ਫਸ ਗਏ ਹਾਂ ਠੇਕੇ ਤੇ ਪੈਲੀ ਰੱਖ ਕੇ, ਪਹਿਲੀ ਪੈਲੀ ਰੱਖੀ ਏ।
ਇਹ ਕਹਿੰਦੇ ਆ ਕਿ ਪ੍ਰਸ਼ਾਸਨ ਵੀ ਜੋ ਸਾਡਾ ਮੌਕਾ ਵੇਖ ਕੇ ਜਿਹੜੀ ਆ ਸਾਡੀ ਜੋ ਵੱਧ ਤੋਂ ਵੱਧ ਮਦਦ ਹੁੰਦੀ ਹੈ ਕਰੇ, ਅਤੇ ਹੋਰ ਜਿਹੜੀ ਸੰਸਥਾਵਾਂ ਨੇ ਉਹ ਵੀਰ ਦੀ ਮਦਦ ਜ਼ਰੂਰ ਕਰਨ, ਕਿਉਂਕਿ ਰਾਜ ਸਿੱਖ ਬਰਾਦਰੀ ਹੀ ਬਹੁਤ ਗਰੀਬ ਬੰਦਾ ਵਾ ਤੇ ਠੇਕਾ ਜਿਹੜਾ ਐਡਵਾਂਸ ਦੇ ਚੁੱਕਾ ਵਾ। ਇਹ ਕਰਕੇ ਦੀ ਮਦਦ ਕਰਨੀ ਜਿਹੜੀ ਆ ਬਹੁਤ ਚੰਗੀ ਗੱਲ ਆ।